ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਹੈਪੀ ਹੋਵੋਗੇ ਤੇ ਹੈਲਦੀ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਕੜੀ ਪਕੌੜੇ, ਬਿਲਕੁਲ ਪੰਜਾਬੀ ਸਟਾਈਲ। ਤੇ ਅੱਜ ਆਪਾਂ ਕੜੀ ਬਿਲਕੁਲ ਵੱਖਰੇ ਢੰਗ ਨਾਲ ਬਣਾਵਾਂਗੇ, ਜਿਹਦੇ ਨਾਲ ਸਾਡੀ ਕੜੀ ਬਿਲਕੁਲ ਗਾੜ੍ਹੀ, ਖੱਟੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਰੈਸਪੀ, ਕੜੀ ਪਕੌੜੇ ਪੰਜਾਬੀ ਸਟਾਈਲ ਵਿੱਚ। ਕੜੀ ਪਕੌੜੇ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਇੱਥੇ 250 ਗ੍ਰਾਮ ਦਹੀਂ ਲਈ ਹੈ ਤੇ ਉਹਦੇ ਵਿੱਚ ਮੈਂ ਕੁਝ ਮਸਾਲੇ ਐਡ ਕੀਤੇ ਹੈ, ਜਿਵੇਂ ਕਿ salt, black pepper, red chilli powder, turmeric powder, ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਸੁੱਕੀ ਮੇਥੀ, ਥੋੜ੍ਹਾ ਜਿਹਾ ਸੁੱਕਾ ਧਨੀਆ ਤੇ ਨਾਲ ਹੀ ਥੋੜ੍ਹਾ ਜਿਹਾ ਮੇਥੀ ਦਾਣਾ ਵੀ ਐਡ ਕੀਤਾ ਆ। ਤੇ ਹੁਣ ਮੈਂ ਇਹਦੇ ਵਿੱਚ 1.5 ਕੱਪ ਜਿੰਨਾ ਬੇਸਨ ਐਡ ਕੀਤਾ ਆ ਤੇ ਉਹਨੂੰ ਮੈਂ ਅੱਛੀ ਤਰ੍ਹਾਂ ਨਾਲ ਪਹਿਲਾਂ ਦਹੀਂ ਦੇ ਵਿੱਚ ਮਿਕਸ ਕਰ ਲਾਂਗੀ, ਫੈਂਟ ਲਾਂਗੀ, ਤਾਂ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਲੰਪਸ ਨਾ ਰਹਿਣ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਲੱਸੀ। ਲੱਸੀ ਮੈਂ ਬਿਲਕੁਲ ਥੋੜ੍ਹੀ ਥੋੜ੍ਹੀ ਕਰਕੇ ਐਡ ਕਰਾਂਗੀ। ਤੇ ਇੱਕ ਹੋਰ ਚੀਜ਼ ਧਿਆਨ 'ਚ ਰੱਖਣ ਵਾਲੀ ਹੈ ਕਿ ਅਸੀਂ ਇਹਦੇ ਵਿੱਚ ਜਿਹੜੀ ਦਹੀਂ ਹੈ ਤੇ ਲੱਸੀ ਹੈ, ਰੂਮ ਟੈਂਪਰੇਚਰ ਤੇ ਹੀ ਲਵਾਂਗੇ, ਬਹੁਤ ਜ਼ਿਆਦਾ ਠੰਡੀ ਨਹੀਂ ਲਵਾਂਗੇ। ਤੇ ਜੇ ਸਾਨੂੰ ਜ਼ਰੂਰਤ ਹੈ ਤਾਂ ਅਸੀਂ ਇਹਦੇ ਵਿੱਚ ਪਾਣੀ ਐਡ ਕਰ ਲਾਂਗੇ। ਪਾਣੀ ਵੀ ਲੱਸੀ 'ਚ ਅਸੀਂ ਗਰਮ ਹੀ ਯੂਜ਼ ਕਰਾਂਗੇ। ਹੁਣ ਇਹਨੂੰ ਅਸੀਂ ਢੱਕ ਕੇ ਰੱਖ ਦਾਂਗੇ ਤੇ ਇੱਕ ਕਿਸੇ ਹੋਰ ਬਰਤਨ ਦੇ ਵਿੱਚ ਥੋੜ੍ਹੀ ਜਿਹੀ ਮੈਂ ਇਮਲੀ ਵੀ ਗਰਮ ਪਾਣੀ 'ਚ ਭੇ ਕੇ ਰੱਖ ਦਿੱਤੀ ਹੈ। ਜਦ ਤੱਕ ਸਾਡੀ ਕੜੀ ਦੀ ਬਾਕੀ ਤਿਆਰੀ ਕਰਨੀ ਹੈ, ਉਦੋਂ ਤੱਕ ਸਾਡੀ ਇਮਲੀ ਵੀ ਸੈੱਟ ਹੋ ਜਾਏਗੀ। ਤੇ ਨਾਲ ਹੀ ਦੂਜੇ ਪਾਸੇ ਮੈਂ ਕੜਾਹੀ ਵਿੱਚ ਤੇਲ ਵੀ ਗਰਮ ਹੋਣ ਲਈ ਰੱਖ ਦਿੱਤਾ ਆ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਅਸੀਂ ਆਪਣੇ ਪਕੌੜੇ ਬਣਾਉਣ ਦੀ ਤਿਆਰੀ। ਤੇ ਪਕੌੜੇ ਬਣਾਉਣ ਲਈ ਅਸੀਂ 2 ਕੱਪ ਜਿੰਨਾ ਬੇਸਨ ਲਿਆ ਆ। ਬੇਸਨ ਦੇ ਵਿੱਚ ਮੈਂ ਕੁਝ ਮਸਾਲੇ ਐਡ ਕੀਤੇ ਆ: ਨਮਕ, red chilli powder, black pepper, ਗਰਮ ਮਸਾਲਾ, ਚਾਟ ਮਸਾਲਾ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਜੀਰਾ, ਸੁੱਕਾ ਧਨੀਆ, ਸੁੱਕੀ ਮੇਥੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਬੇਸਨ ਦੇ ਵਿੱਚ ਅੱਛੀ ਤਰ੍ਹਾਂ ਨਾਲ ਰਲਾ ਲਾਂਗੇ। ਤੇ ਹੁਣ ਅਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਣੀ ਐਡ ਕਰਦੇ ਜਾਵਾਂਗੇ ਤੇ ਇੱਕ ਅੱਛਾ ਜਿਹਾ ਪੇਸਟ ਤਿਆਰ ਕਰ ਲਾਂਗੇ। ਮੈਂ ਬੇਸਨ ਨੂੰ ਇੱਕ ਵਿਸਕਰ ਦੀ ਹੈਲਪ ਦੇ ਨਾਲ ਫੈਂਟ ਰਹੀ ਹਾਂ ਤਾਂ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਗੱਠਾਂ ਨਾ ਰਹਿਣ। ਤੇ ਸਾਡਾ ਪੇਸਟ ਅੱਛੀ ਤਰ੍ਹਾਂ ਨਾਲ ਮਿਕਸ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਆਲੂ, ਪਿਆਜ਼ ਕੱਟੇ ਹੋਏ ਤੇ ਥੋੜ੍ਹੀ ਜਿਹੀ ਅਦਰਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਆਪਣੇ ਪੇਸਟ ਦੇ ਵਿੱਚ ਮਿਕਸ ਕਰ ਲੈਂਦੀ ਹਾਂ।
ਮੈਂ ਇੱਥੇ ਆਲੂ ਤੇ ਪਿਆਜ਼ ਬਹੁਤ ਜ਼ਿਆਦਾ ਪਤਲੇ ਜਾਂ ਬਹੁਤ ਜ਼ਿਆਦਾ ਮੋਟੇ ਨਹੀਂ ਕੱਟੇ। ਹੁਣ ਇਸ ਸਟੇਜ ਤੇ ਮੈਂ ਇੱਥੇ ਐਡ ਕੀਤਾ ਆ ਗਾਰਲਿਕ ਕੁੱਟਿਆ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਨਾਲ ਮਿਕਸ ਕਰਕੇ ਤੇ ਹੁਣ ਮੈਂ ਗਰਮ ਤੇਲ ਦੇ ਵਿੱਚ ਚਮਚ ਦੀ ਹੈਲਪ ਦੇ ਨਾਲ ਥੋੜ੍ਹੇ ਥੋੜ੍ਹੇ ਕਰਕੇ ਪਕੌੜੇ ਕੱਢ ਲਾਂਗੀ। ਪਕੌੜੇ ਐਡ ਕਰਨ ਲੱਗਿਆਂ ਸਾਡਾ ਤੇਲ ਬਿਲਕੁਲ ਗਰਮ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਮੈਂ ਇਸ ਦੀ ਫਲੇਮ ਥੋੜ੍ਹੀ ਮੀਡੀਅਮ ਕਰ ਦਿੱਤੀ ਹੈ ਤਾਂ ਕਿ ਸਾਡੇ ਪਕੌੜੇ ਜਿਹੜੇ ਆ ਅੱਛੀ ਤਰ੍ਹਾਂ ਨਾਲ ਅੰਦਰ ਤੱਕ ਪੱਕ ਜਾਣ। ਤੇ ਥੋੜ੍ਹੀ ਦੇਰ ਲਈ ਇਹਨਾਂ ਨੂੰ ਆਪਾਂ ਨਹੀਂ ਹਿਲਾਵਾਂਗੇ ਤੇ 1-2 ਮਿੰਟ ਦੇ ਬਾਅਦ ਅਸੀਂ ਇਹਨਾਂ ਨੂੰ ਚੈੱਕ ਕਰ ਲਾਂਗੇ ਤੇ ਫਿਰ ਇਹਨਾਂ ਨੂੰ ਅਸੀਂ ਟਰਨ ਕਰਾਂਗੇ। ਸਾਰੇ ਪਕੌੜਿਆਂ ਨੂੰ ਅਸੀਂ ਦੋਨਾਂ ਪਾਸਿਓਂ ਦੀ ਅੱਛੀ ਤਰ੍ਹਾਂ ਨਾਲ ਲਾਈਟ ਗੋਲਡਨ ਹੋਣ ਤੱਕ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇ ਵੇਖੋ, ਪਕੌੜੇ ਸਾਡੇ ਬਿਲਕੁਲ ਅੱਛੀ ਤਰ੍ਹਾਂ ਨਾਲ ਗੋਲਡਨ ਬਰਾਊਨ ਹੋ ਚੁੱਕੇ ਆ ਤੇ ਬਹੁਤ ਹੀ ਵਧੀਆ ਤਰ੍ਹਾਂ ਨਾਲ ਸਾਡੇ ਪਕੌੜੇ ਜਿਹੜੇ ਆ ਫਰਾਈ ਹੋ ਚੁੱਕੇ ਆ। ਹੁਣ ਅਸੀਂ ਇਹਨਾਂ ਪਕੌੜਿਆਂ ਨੂੰ ਕੜਾਈ ਵਿੱਚੋਂ ਦੀ ਕੱਢ ਲਾਂਗੇ। ਵੇਖੋ, ਪਕੌੜੇ ਸਾਡੇ ਬਿਲਕੁਲ ਅੱਛੇ ਕ੍ਰਿਸਪੀ ਰੈਡੀ ਹੋ ਗਏ ਨੇ। ਇਹਨਾਂ ਨੂੰ ਹੁਣ ਅਸੀਂ ਇੱਕ ਪਲੇਟ 'ਚ ਕੱਢ ਕੇ ਰੱਖ ਲੈਂਦੇ ਹਾਂ ਤੇ ਇਸੇ ਤਰ੍ਹਾਂ ਨਾਲ ਅਸੀਂ ਬਾਕੀ ਸਾਰੇ ਪਕੌੜੇ ਵੀ ਕੱਢ ਲਾਂਗੇ। ਹੁਣ ਮੈਂ ਇੱਥੇ ਦੂਸਰੀ ਕੜਾਈ ਦੇ ਵਿੱਚ 2 ਚਮਚ ਤੇਲ ਗਰਮ ਕਰ ਲਿਆ। ਉਹਦੇ ਵਿੱਚ ਦੋ ਤੇਜ ਪੱਤੇ, ਥੋੜ੍ਹੇ ਜਿਹੇ ਮੇਥੀ ਦਾਣੇ, ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹਾ ਜਿਹਾ ਸੁੱਕਾ ਧਨੀਆ ਪਾ ਕੇ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਮਿਲਾ ਲੈਂਦੀ ਹਾਂ। ਥੋੜ੍ਹੇ ਜਿਹੇ ਇਹ ਤੜਕ ਜਾਣਗੇ ਤੇ ਫਿਰ ਮੈਂ ਇਹਦੇ ਵਿੱਚ ਐਡ ਕਰਾਂਗੀ ਕੱਟਿਆ ਹੋਇਆ ਪਿਆਜ਼ ਤੇ ਅਦਰਕ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੀ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਸੌਟੇ ਕਰ ਲਾਂਗੇ। ਪਿਆਜ਼ ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ ਇਹ ਥੋੜ੍ਹੇ ਜਿਹੇ ਲਾਈਟ ਪਿੰਕ ਹੋ ਗਏ ਆ। ਤੇ ਹੁਣ ਇਹਨਾਂ ਦੇ ਵਿੱਚ ਮੈਂ ਐਡ ਕੀਤੇ ਆ ਕੱਟੇ ਹੋਏ ਟਮਾਟਰ। ਇਹਨਾਂ ਨੂੰ ਵੀ ਅਸੀਂ ਅੱਛੀ ਤਰ੍ਹਾਂ ਨਾਲ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਸਾਲਟ। ਸਾਲਟ ਅਸੀਂ ਪਹਿਲਾਂ ਵੀ ਯੂਜ਼ ਕੀਤਾ ਸੀ, ਇਸ ਲਈ ਆਪਾਂ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਹੀ ਸਾਲਟ ਇੱਥੇ ਯੂਜ਼ ਕਰਾਂਗੇ ਤਾਂ ਕਿ ਸਾਡੇ ਪਿਆਜ਼ ਤੇ ਟਮਾਟਰ ਜਿਹੜੇ ਅੱਛੀ ਤਰ੍ਹਾਂ ਨਾਲ ਗਲ ਜਾਣ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਰੈੱਡ ਚਿੱਲੀ ਪਾਊਡਰ ਤੇ ਟਰਮਰਿਕ ਪਾਊਡਰ। ਤੇ ਨਾਲ ਹੀ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਐਡ ਕੀਤਾ ਕਸ਼ਮੀਰੀ ਰੈੱਡ ਚਿੱਲੀ ਪਾਊਡਰ, ਥੋੜ੍ਹਾ ਜਿਹਾ ਆਮਚੂਰ ਪਾਊਡਰ, ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਐਡ ਕੀਤਾ ਹੈ ਅਨਾਰਦਾਨਾ। ਇਹਦੇ ਨਾਲ ਕੜ੍ਹੀ ਦਾ ਹੋਰ ਵੀ ਜ਼ਿਆਦਾ ਅੱਛਾ ਫਲੇਵਰ ਆਉਂਦਾ ਆ। ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਭੁੰਨ ਲਿਆ ਆ। ਤੇ ਹੁਣ ਜਿੱਦਾਂ ਹੀ ਮਸਾਲੇ ਨੇ ਤੇਲ ਛੱਡ ਦਿੱਤਾ ਆ ਤੇ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਸਾਡੀ ਲੱਸੀ, ਦਹੀਂ ਤੇ ਬੇਸਨ ਦਾ ਮਿਕਸਚਰ।
ਹੁਣ ਇਹਨੂੰ ਅਸੀਂ ਅੱਛੀ ਤਰ੍ਹਾਂ ਨਾਲ ਆਪਣੇ ਮਸਾਲੇ ਦੇ ਵਿੱਚ ਰਲਾ ਲਾਂਗੇ ਤੇ ਪਹਿਲਾ ਉਬਾਲ ਆਉਣ ਤੱਕ ਅਸੀਂ ਕੜ੍ਹੀ ਨੂੰ ਲਗਾਤਾਰ ਚਲਾਵਾਂਗੇ, ਤਾਂ ਕਿ ਜਿਹੜੀ ਸਾਡੀ ਕੜ੍ਹੀ ਆ ਉਹ ਬਿਲਕੁਲ ਸਮੂਥ ਬਣੇ। ਤੇ ਨਾਲ ਹੀ ਹੁਣ ਸਾਡੀ ਜਿਹੜੀ ਅਸੀਂ ਇਮਲੀ ਭੇ ਕੇ ਰੱਖੀ ਸੀ, ਉਹ ਵੀ ਸੌਫਟ ਹੋ ਚੁੱਕੀ ਹੈ ਤੇ ਇਹਨੂੰ ਅਸੀਂ ਹੱਥਾਂ ਦੇ ਨਾਲ ਮਸਲ ਮਸਲ ਕੇ ਇਸ ਦਾ ਜਿਹੜਾ ਪਲਪ ਹੈ ਉਹ ਆਪਾਂ ਕੱਢ ਲਾਂਗੇ ਤੇ ਇਹਨੂੰ ਅਸੀਂ ਕਿਸੇ ਦੂਸਰੇ ਭਾਂਡੇ ਦੇ ਵਿੱਚ ਛਾਣਨੀ ਦੇ ਨਾਲ ਇਹਨੂੰ ਸਟ੍ਰੇਨ ਕਰ ਲਾਂਗੇ ਤੇ ਇਹਦਾ ਜਿਹੜਾ ਪਲਪ ਹੈ ਉਹਨੂੰ ਅਸੀਂ ਛਾਣ ਕੇ ਅਲੱਗ ਕਰ ਲਾਂਗੇ ਤੇ ਸਾਡੇ ਕੋਲ ਇਮਲੀ ਦਾ ਪਾਣੀ ਤਿਆਰ ਹੈ। ਸਾਡੀ ਕੜ੍ਹੀ ਜਦੋਂ 10-15 ਮਿੰਟ ਤੱਕ ਪੱਕ ਜਾਵੇ, ਉਸ ਤੋਂ ਬਾਅਦ ਹੀ ਅਸੀਂ ਇਮਲੀ ਦਾ ਪਾਣੀ ਇਹਦੇ ਵਿੱਚ ਐਡ ਕਰਾਂਗੇ ਤੇ ਫਿਰ ਇਸ ਨੂੰ ਅਸੀਂ ਕੜ੍ਹੀ ਦੇ ਨਾਲ ਹੀ ਪਕਾਵਾਂਗੇ ਥੋੜ੍ਹੀ ਦੇਰ ਤੇ ਅੱਛੀ ਤਰ੍ਹਾਂ ਨਾਲ ਇਹਨੂੰ ਗਾੜ੍ਹੇ ਹੋਣ ਤੱਕ ਅਸੀਂ ਪਕਾ ਲਾਂਗੇ। ਜਦ ਤੱਕ ਸਾਡੀ ਕੜ੍ਹੀ ਪੱਕਦੀ ਪਈ ਹੈ ਤੇ ਅਸੀਂ ਜਿਹੜੇ ਸਾਡੇ ਪਕੌੜੇ ਕੱਢੇ ਸੀ, ਉਹਨਾਂ ਵਿੱਚ ਕੁਝ ਜਿਹੜੇ ਵੱਡੇ ਪੀਸਿਸ ਹੈ, ਉਹਨਾਂ ਨੂੰ ਅਸੀਂ ਚਾਕੂ ਦੀ ਹੈਲਪ ਨਾਲ ਕੱਟ ਕੇ ਤੇ ਹਾਫ ਹਾਫ ਵਿੱਚ ਕਰ ਲਾਂਗੇ, ਛੋਟੇ ਟੁਕੜਿਆਂ 'ਚ ਕਰ ਲਾਂਗੇ। ਤੇ ਇਸੇ ਤਰ੍ਹਾਂ ਨਾਲ ਮੈਂ ਆਪਣੇ ਸਾਰੇ ਜਿਹੜੇ ਪਕੌੜੇ ਆ, ਉਹਨਾਂ ਨੂੰ ਛੋਟੇ ਟੁਕੜਿਆਂ 'ਚ ਕਰ ਲਾਂਗੀ। ਕੜ੍ਹੀ ਨੂੰ ਵੀ ਮੈਂ ਇੱਥੇ ਅੱਧੇ ਪੌਣੇ ਘੰਟੇ ਲਈ ਅੱਛੀ ਤਰ੍ਹਾਂ ਨਾਲ ਘੱਟ ਸੇਕ 'ਤੇ ਪਕਾ ਲਿਆ ਤੇ ਹੁਣ ਸਾਡੀ ਕੜ੍ਹੀ ਕਾਫੀ ਗਾੜ੍ਹੀ ਹੋ ਗਈ ਹੈ। ਤੇ ਪਹਿਲਾਂ ਕੜ੍ਹੀ ਜਿਹੜੀ ਸੀ ਸਾਡੀ ਪੂਰੀ ਉੱਪਰ ਤੱਕ ਭਰੀ ਹੋਈ ਸੀ ਕੜਾਹੀ 'ਚ, ਤੇ ਹੁਣ ਉਹ ਦੇਖੋ ਥੋੜ੍ਹੀ ਜਿਹੀ ਕੜਾਹੀ ਤੋਂ ਥੱਲੇ ਹੋ ਗਈ ਹੈ, ਘੱਟ ਗਈ ਹੈ। ਤੇ ਹੁਣ ਇਸ ਸਟੇਜ 'ਤੇ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਪਕੌੜੇ ਤੇ ਇਹਨਾਂ ਨੂੰ ਥੋੜ੍ਹੀ ਦੇਰ ਲਈ ਮੈਂ ਢੱਕ ਕੇ ਪਕਾ ਲਾਂਗੀ, ਤਾਂ ਕਿ ਸਾਡੇ ਜਿਹੜੇ ਪਕੌੜੇ ਆ ਉਹਨਾਂ ਵਿੱਚ ਵੀ ਥੋੜ੍ਹਾ ਜਿਹਾ ਫਲੇਵਰ ਆ ਜਾਵੇ ਸਾਡੀ ਕੜ੍ਹੀ ਦਾ। ਤੇ ਹੁਣ ਇਹਨੂੰ ਅਸੀਂ ਅੱਛੀ ਤਰ੍ਹਾਂ ਨਾਲ ਪਕਾ ਲਿਆ ਆ ਜੀ। ਤੇ ਹੁਣ ਅਸੀਂ ਸਾਈਡ 'ਤੇ ਇੱਕ ਹੋਰ ਛੋਟਾ ਜਿਹਾ ਤੜਕਾ ਲਾਸਟ ਵਿੱਚ ਐਡ ਕਰਾਂਗੇ, ਜਿਹਦੇ ਨਾਲ ਸਾਡੀ ਕੜ੍ਹੀ ਹੋਰ ਵੀ ਜ਼ਿਆਦਾ ਫਲੇਵਰਫੁਲ ਬਣੇਗੀ। ਤੇ ਮੈਂ ਇੱਥੇ ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਜੀਰਾ, ਸੁੱਕਾ ਧਨੀਆ, ਲਾਲ ਮਿਰਚਾਂ, ਹਿੰਗ, ਹਰੀ ਮਿਰਚ, ਅਦਰਕ, ਲਸਣ ਤੇ ਕੜ੍ਹੀ ਪੱਤੇ, ਇਹਨਾਂ ਸਾਰਿਆਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਭੁੰਨ ਕੇ ਤੇ ਇਹ ਜਿਹੜੀ ਟੈਂਪਰਿੰਗ ਹੈ ਉਹ ਮੈਂ ਕੜ੍ਹੀ ਦੇ ਵਿੱਚ ਐਡ ਕਰ ਦਿੱਤੀ ਹੈ ਲਾਸਟ 'ਚ। ਤੇ ਇਹ ਤੜਕੇ ਦੇ ਨਾਲ ਜਿਹੜੀ ਸਾਡੀ ਕੜ੍ਹੀ ਹੈ ਉਹ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਲਓ ਜੀ, ਸਾਡੇ ਕੜ੍ਹੀ ਪਕੌੜੇ ਬਿਲਕੁਲ ਬਣ ਕੇ ਰੈਡੀ ਨੇ ਤੇ ਤੁਸੀਂ ਵੇਖ ਸਕਦੇ ਹੋ ਬਿਲਕੁਲ ਇਹ ਵਧੀਆ ਗਾੜ੍ਹੇ ਕੜ੍ਹੀ ਪਕੌੜੇ ਬਣ ਕੇ ਤਿਆਰ ਹੋਏ ਆ। ਤੇ ਤੁਸੀਂ ਵੀ ਇਸੇ ਤਰ੍ਹਾਂ ਨਾਲ ਕੜ੍ਹੀ ਪਕੌੜੇ ਦੀ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟਸ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹ ਮੇਰੀ ਰੈਸਪੀ ਕਿਹੋ ਜਿਹੀ ਲੱਗੀ।
ਮੈਂ ਅੱਜ ਕੜੀ ਪਕੌੜੇ ਨੂੰ ਜੀਰਾ ਰਾਈਸ ਤੇ ਕਚੁੰਬਰ ਸੈਲਡ ਦੇ ਨਾਲ ਸਰਵ ਕੀਤਾ ਆ। ਇਹਦੀ ਰੈਸਪੀ ਵੀ ਮੈਂ ਆਪਣੇ ਚੈਨਲ ਤੇ ਪਾਈ ਹੈ, ਤੁਸੀਂ ਜ਼ਰੂਰ ਵਿਜ਼ਿਟ ਕਰਨਾ, ਆਪਣੇ ਘਰ ਵਿੱਚ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ। ਫਿਰ ਮਿਲਾਂਗੇ ਜੀ ਕਿਸੇ ਹੋਰ ਅੱਛੀ ਰੈਸਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Take care and bye bye.